ਅੱਜ ਬੀਬੀਆਂ ਦੀ ਗੱਲ ਪ੍ਰਮੁੱਖ ਹੋਵੇ ਤੇ ਜਿਹੜੀਆਂ ਸਿੱਖ ਬੀਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਦੇ ਵਿੱਚ, ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਅੱਗੇ ਤੋਂ ਵੀ ਆਪਾਂ ਆਪਣੇ ਦਿਲਾਂ ਨਾਲ ਵਾਅਦਾ ਕਰੀਏ ਕਿ ਬੀਬੀਆਂ ਨਾਲ ਕਦੇ ਵੀ ਕੋਈ ਜ਼ਿਆਦਤੀ ਨਾ ਹੋਏ ਔਰ ਜਿਹੜੇ ਕਰਨਗੇ ਉਹਨਾਂ ਨੂੰ ਤਕੜੀਆਂ ਸਜ਼ਾਵਾਂ ਦਿੱਤੀਆਂ ਜਾਣ। ਜਿੱਥੇ ਸਾਰੀਆਂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਨੇ ਗ੍ਰਹਿਸਤ ਦੇ ਵਿੱਚ ਨਹੀਂ ਰਹੇ ਔਰ ਵਿਆਹ ਕਰਾ ਕੇ ਆਪਣੇ ਘਰ ਵਾਲਿਆਂ ਨੂੰ ਛੱਡਿਆ ਹੋਇਆ। ਪਰ ਦੂਸਰੇ ਪਾਸੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ, ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ, ਇੱਥੇ ਵੀ ਨਾਲ ਰੱਖਦੇ ਸੀਗੇ। ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ, ਕਿਸੇ ਨੇ ਨਹੀਂ ਖੋਜ ਕੀਤਾ ਕਿ ਉਹ ਬੀਬੀ ਜੀ ਜਿਹੜੇ ਹੈਗੇ ਆ ਪਤਨੀ ਮੋਦੀ ਸਾਹਿਬ ਦੇ, ਉਹ ਕਿੱਥੇ ਰਹਿੰਦੇ ਹੈ, ਕਿੱਥੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਹੈ, ਕਿੱਥੇ ਉਹਨਾਂ ਦੀ ਸਿਕਿਉਰਿਟੀ, ਕਿੱਥੇ ਉਹਨਾਂ ਦੀ ਰੱਖਿਆ, ਕਿਹੜਾ ਉਹਨਾਂ ਨੂੰ ਸੰਭਾਲਦਾ, ਕਿਹੜਾ ਨਹੀਂ ਹੈ। ਇਹਦੀ ਦਰਿਆਫਤ ਜਿਹੜਾ ਇੰਡੀਆ ਦਾ ਵਿਮਨਸ ਕਮਿਸ਼ਨ ਹੈ ਉਹਦੀ ਡਿਊਟੀ ਹੈ, ਪਰ ਉਸ ਨੇ ਵੀ ਬਹੁਤ ਅਣਗਹਿਲੀ ਕੀਤੀ ਹੈ ਕਿ ਇਹ ਵਿਚਾਰੀ ਬੀਬੀ ਦਾ ਕਿਸੇ ਨੇ ਹਾਲ ਅੱਜ ਤੱਕ ਨਹੀਂ ਪੁੱਛਿਆ, ਜਿਹੜਾ ਅੱਜ ਬੀਬੀਆਂ ਦੇ ਦਿਨ ਦੇ ਉੱਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ।
ਅ, ਮਾਨ ਸਾਹਿਬ, ਅ- ਅੱਜ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਸੰਵਿਧਾਨ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਹੈਗੇ ਆ। ਤੁਸੀਂ ਖੁਦ ਅੰਮ੍ਰਿਤਪਾਲ ਹੋਣਾਂ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਉਹ ਅ, ਜੈ ਹਿੰਦ ਕਹਿੰਦੇ ਹੈਗੇ ਆ ਤਾਂ ਫਿਰ ਸਾਡੇ ਵਖਰੇਵੇਂ ਆ ਉਹਨਾਂ ਦੇ ਨਾਲ। ਕੀ ਇਹ ਸਹੀ ਹੈਗਾ?
ਨਾ, ਪਰ ਜੈ ਹਿੰਦ ਆਪਾਂ ਕਿਉਂ ਕਹੀਏ? ਆਪਾਂ ਸਿੱਖ ਹਾਂ, ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂ ਨਾ ਕਹੀਏ? ਤੇ ਫਿਰ ਦਿੱਲੀ 'ਚ ਜਿਹੜੇ ਹਿੰਦੂਤਵਾ ਦੀ ਮੈਜੋਰਿਟੀ ਹੈ ਉਹ ਵੀ ਫਤਿਹ ਬੁਲਾਇਆ ਕਰੇ। ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬੁਲਾਇਆ ਕਰਨਗੇ, ਅਸੀਂ ਜੈ ਹਿੰਦ ਕਹਿ ਦਿਆ ਕਰਾਂਗੇ। ਐ ਨਹੀਂ ਕਰਨਾ ਚਾਹੀਦਾ ਵੱਧ ਗਿਣਤੀ ਨੂੰ ਮਨੋਂ ਫੜ ਕੇ ਕਿ ਇਹ ਤੁਸੀਂ ਜੈ ਹਿੰਦ ਨਹੀਂ ਕਹਿੰਦੇ। ਮੈਂ ਕਿਉਂ ਕਰਾਂ ਜੈ ਹਿੰਦ ਜਦੋਂ ਮੈਂ ਹਿੰਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ? ਮੈਂ ਅਲੱਗਾ ਮੁਲਕ ਚਾਹੁੰਦਾ ਸਿੱਖਾਂ ਦਾ, ਜਿਹੜਾ ਪਰਮਾਣੂ ਹਥਿਆਰ ਨਾਲ ਲਾਂਸ ਪਾਕਿਸਤਾਨ, ਹਥਿਆਰਾਂ ਦੇ ਨਾਲ ਹਿੰਦੂ ਇੰਡੀਆ, ਕਮਿਊਨਿਸਟ ਚਾਈਨਾ ਹੈ, ਉਹਦੇ ਵਿਚਾਲੇ ਇੱਕ ਸਿੱਖਾਂ ਦਾ ਵੱਖਰਾ ਘਰ ਮੁਲਕ ਖਾਲਿਸਤਾਨ ਹੋਣਾ ਚਾਹੀਦਾ।
ਆ ਬੇਅੰਤ ਸਿੰਘ ਦੀ ਧੀ ਹੈ, ਆ ਦੇਖੋ।
ਸ਼ਹੀਦ ਬੇਅੰਤ ਸਿੰਘ। ਮਾਨ ਸਾਹਿਬ, ਜਦੋਂ ਖਾਲਿਸਤਾਨ ਦੀ ਗੱਲ ਹੁੰਦੀ ਹੈ ਕਿ ਲੋਕ ਸਵਾਲ ਚੱਕਦੇ ਨੇ ਵੀ ਖਾਲਿਸਤਾਨ ਜੇ ਬਣ ਗਿਆ, ਸਾਡੇ ਕੋਲ ਸੋਰਸ ਆਫ ਇਨਕਮ ਕੀ ਹੋਊਗਾ, ਸਾਡੇ ਕੋਲ ਆਰਥਿਕ ਉਸ ਅ, ਕਿੱਥੋਂ ਸੋਰਸ ਲੈ ਕੇ ਆਵਾਂਗੇ?
ਸ਼ਾਇਦ ਸਾਰਾ ਕੁਝ ਹੋ ਸਕਦਾ ਜੀ। ਹੁਣ ਦੇਖੋ, ਇਹ ਝੋਨੇ ਦੀ ਰੁੱਤ ਸੀਗੀ, ਇੱਥੇ ਪੱਚੀ ਸੌ ਰੁਪਈਆ ਮਿਲਦਾ ਸੀਗਾ ਪ੍ਰਤੀ ਕੁਇੰਟਲ, ਪਰ ਜੇ ਆਪਾਂ ਬਾਰਡਰ ਖੋਲ ਦਿੰਦੇ ਤੇ ਪਾਕਿਸਤਾਨ ਦੇ ਵਿੱਚ ਉਸ ਵੇਲੇ ਮੂੰਜੀ ਝੋਨਾ ਅੱਠ ਹਜ਼ਾਰ ਰੁਪਈਆ ਕੁਇੰਟਲ ਵਿਕ ਰਿਹਾ ਸੀਗਾ।
ਹੂੰ। ਜੀ। ਜੀ।
ਇਹ ਤਾਂ ਭੰਡਾਰ ਹੋਊਗਾ ਪੰਜਾਬ ਐਕਸਪੋਰਟ ਕਰਨ ਦੇ ਲਈ ਸਬਜ਼ੀਆਂ, ਫਰੂਟ, ਜਿੰਨਾ ਵੀ ਆਪਣੇ ਕੋਲੇ ਚੌਲ ਨੇ, ਕਣਕ ਹੈ, ਬਾਜਰਾ ਹੈ, ਦਾਲਾਂ ਹੈਗੀਆਂ, ਇਹ ਤਾਂ ਬਹੁਤ ਜ਼ਿਆਦਾ ਇਹ ਹੋਊਗਾ। ਕਿਉਂ ਇਹ ਤੁਹਾਨੂੰ ਐ ਧੋਖਾ ਲੱਗਦਾ? ਜੇ ਸਵਿਟਜ਼ਰਲੈਂਡ ਜਿਹਦੇ ਕੋਲੇ ਸਮੁੰਦਰ ਨਹੀਂ, ਜਿਹਦੇ ਕੋਲੇ ਆਸਟਰੀਆ ਜਿਹਦੇ ਨਾਲ ਸਮੁੰਦਰ ਨਹੀਂ ਲੱਗਦਾ, ਜਿਹਦੇ ਮੰਗੋਲੀਆ ਜਿਹੜਾ ਇਹ ਰੂਸ ਤੇ ਚੀਨ ਦੇ ਵਿਚਾਲੇ ਆ ਉਹਨੂੰ ਸਮੁੰਦਰ ਨਹੀਂ ਲੱਗਦਾ, ਜੇ ਉਹ ਜਿਉ ਸਕਦੇ ਹੈ ਤੇ ਅਸੀਂ ਕਿਉਂ ਨਹੀਂ ਜਿਉ ਸਕਦੇ? ਸਾਡੀ ਅਣਖ ਹੁਣ ਨਹੀਂ ਬਰਦਾਸ਼ਤ ਕਰਦੀ ਕਿ ਜਿਹੜਾ ਸਾਡੇ ਉੱਤੇ ਇੰਨਾ ਜ਼ਬਰ ਹਿੰਦੂਤਵਾ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਕੀਤਾ, ਖਾਸ ਕਰਕੇ ਉੱਨੀ ਸੌ ਚੁਰਾਸੀ ਦੇ ਵਿੱਚ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ, ਮਾਫ ਕਰਨਾ
ਅੱਛਾ ਮਾਨ ਸਾਹਿਬ, ਮਾਨ ਸਾਹਿਬ, ਸਿੱਖ ਲੀਡਰ ਭਾਜਪਾ 'ਚ ਸ਼ਾਮਲ ਹੋਏ ਨੇ, ਉਹ ਕਹਿੰਦੇ ਮੋਦੀ ਸਾਹਿਬ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦੇ ਨੇ, ਭਾਵੇਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਦੀ ਗੱਲ ਹੋਵੇ, ਭਾਵੇਂ ਬੀਤੇ ਦਿਨ ਹੇਮਕੁੰਟ ਸਾਹਿਬ ਨੂੰ ਰੋਪਵੇ ਬਣਾਉਣ ਦੀ ਗੱਲ ਹੋਈ ਹੈ, ਤਮਾਮ ਕਹਿੰਦੇ ਸਿੱਖ ਮਸਲੇ ਲਗਾਤਾਰ ਹੱਲ ਕੀਤੇ ਜਾ ਰਹੇ ਨੇ ਮੋਦੀ ਸਰਕਾਰ ਵੱਲੋਂ।
ਨਾ। ਪਰ ਜਿਹੜੇ ਤੀਹ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੇ ਬਾਰੇ ਕੀ ਕੀਤਾ ਹੈਗਾ?
ਹੂੰ।
ਤੇ ਜਿਹੜਾ ਇਹ ਸਾਧ ਹੈਗਾ ਸਰਸੇ ਦਾ, ਉਹਨੂੰ ਕੈਦ ਹੋਈ ਹੋਈ ਹੈ ਬਲਾਤਕਾਰ ਦੇ ਵਿੱਚ ਤੇ ਕਤਲ ਦੇ ਵਿੱਚ, ਉਹਨੂੰ ਕਿਉਂ ਹਰੇਕ ਛੇ ਮਹੀਨਿਆਂ ਬਾਅਦ ਬਾਹਰ ਕੱਢਿਆ ਜਾਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਕੀਤੀ ਹੈ?
ਜੀ, ਜੀ। ਜੀ।
ਤੇ ਮਾਨ ਸਾਹਿਬ, ਜਿਹੜੇ ਜਥੇਦਾਰਾਂ ਨੂੰ ਦੋ ਜਥੇਦਾਰ ਜਿਹੜੇ ਬਦਲ ਦਿੱਤੇ ਗਏ ਆ ਐਸਜੀਪੀਸੀ ਵੱਲੋਂ, ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪੂਰਾ ਜਿਹੜਾ ਘਟਨਾਕ੍ਰਮ ਚੱਲ ਰਿਹਾ ਹੈ?
ਮਾਨ ਸਾਹਿਬ, ਬੀਤੇ ਦਿਨ ਜਥੇ
ਉਹ ਮੈਂ ਸਮਝਦਾ ਜੀ ਕਿ ਚੌਦਾਂ ਸਾਲ ਤੋਂ ਸੈਂਟਰ ਨੇ ਸਾਡੀ ਐਸਜੀਪੀਸੀ, ਜਿਹੜੀ ਸਾਡੀ ਪਾਰਲੀਮੈਂਟ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀ, ਜਿਸ ਪਾਰਲੀਮੈਂਟ ਨੇ ਹੱਕ ਵੀ ਬੀਬੀਆਂ ਨੂੰ ਦਿੱਤਾ ਸੀਗਾ ਵੋਟ ਪਾਉਣ ਦਾ, ਚੌਦਾਂ ਸਾਲ ਤੋਂ ਸਾਡੀ ਪਾਰਲੀਮੈਂਟ ਸੈਂਟਰ ਨੇ ਭੰਗ ਕੀਤੀ ਹੋਈ ਹੈ ਤੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਸਾਡਾ ਜ਼ਬਰ ਹੈ। ਤੇ ਜੇ ਪੁਰਾਣੇ ਜਥੇਦਾਰ ਚੌਦਾਂ ਸਾਲ ਦੇ ਬਣੇ ਹੋਏ ਇਸ ਕਮੇਟੀ ਨੂੰ ਸਾਂਭ ਨਹੀਂ ਸਕਦੇ, ਫਿਰ ਕਸੂਰ ਸੈਂਟਰ ਦਾ ਜਿਹੜਾ ਇਹ ਨਵਾਂ ਖੂਨ ਇਹਦੇ ਵਿੱਚ ਨਹੀਂ ਲੈ ਕੇ ਆਉਂਦੀ।
ਜੀ ਸਰ, ਅੱਜ ਦੁਨੀਆ ਦਾ ਬੀਬੀਆਂ ਦਾ ਦਿਨ ਹੈ ਤੇ ਸਾਡੀ ਪਾਰਟੀ ਨੇ ਠੀਕ ਸਮਝਿਆ ਹੈ ਕਿ ਅੱਜ ਬੀਬੀਆਂ ਦੀ ਗੱਲ ਪ੍ਰਮੁੱਖ ਹੋਵੇ ਤੇ ਜਿਹੜੀਆਂ ਸਿੱਖ ਬੀਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਦੇ ਵਿੱਚ, ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਅੱਗੇ ਤੋਂ ਵੀ ਆਪਾਂ ਆਪਣੇ ਦਿਲਾਂ ਨਾਲ ਵਾਅਦਾ ਕਰੀਏ ਕਿ ਬੀਬੀਆਂ ਨਾਲ ਕਦੇ ਵੀ ਕੋਈ ਜ਼ਿਆਦਤੀ ਨਾ ਹੋਏ ਔਰ ਜਿਹੜੇ ਕਰਨਗੇ ਉਹਨਾਂ ਨੂੰ ਤਕੜੀਆਂ ਸਜ਼ਾਵਾਂ ਦਿੱਤੀਆਂ ਜਾਣ। ਜਿੱਥੇ ਸਾਰੀਆਂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਨੇ ਗ੍ਰਹਿਸਤ ਦੇ ਵਿੱਚ ਨਹੀਂ ਰਹੇ ਔਰ ਵਿਆਹ ਕਰਾ ਕੇ ਆਪਣੇ ਘਰ ਵਾਲਿਆਂ ਨੂੰ ਛੱਡਿਆ ਹੋਇਆ। ਪਰ ਦੂਸਰੇ ਪਾਸੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ, ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ, ਇੱਥੇ ਵੀ ਨਾਲ ਰੱਖਦੇ ਸੀਗੇ। ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ, ਕਿਸੇ ਨੇ ਨਹੀਂ ਖੋਜ ਕੀਤਾ ਕਿ ਉਹ ਬੀਬੀ ਜੀ ਜਿਹੜੇ ਹੈਗੇ ਆ ਪਤਨੀ ਮੋਦੀ ਸਾਹਿਬ ਦੇ, ਉਹ ਕਿੱਥੇ ਰਹਿੰਦੇ ਹੈ, ਕਿੱਥੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਹੈ, ਕਿੱਥੇ ਉਹਨਾਂ ਦੀ ਸਿਕਿਉਰਿਟੀ, ਕਿੱਥੇ ਉਹਨਾਂ ਦੀ ਰੱਖਿਆ, ਕਿਹੜਾ ਉਹਨਾਂ ਨੂੰ ਸੰਭਾਲਦਾ, ਕਿਹੜਾ ਨਹੀਂ ਹੈ। ਇਹਦੀ ਦਰਿਆਫਤ ਜਿਹੜਾ ਇੰਡੀਆ ਦਾ ਵਿਮਨਸ ਕਮਿਸ਼ਨ ਹੈ ਉਹਦੀ ਡਿਊਟੀ ਹੈ, ਪਰ ਉਸ ਨੇ ਵੀ ਬਹੁਤ ਅਣਗਹਿਲੀ ਕੀਤੀ ਹੈ ਕਿ ਇਹ ਵਿਚਾਰੀ ਬੀਬੀ ਦਾ ਕਿਸੇ ਨੇ ਹਾਲ ਅੱਜ ਤੱਕ ਨਹੀਂ ਪੁੱਛਿਆ, ਜਿਹੜਾ ਅੱਜ ਬੀਬੀਆਂ ਦੇ ਦਿਨ ਦੇ ਉੱਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ।
ਅ, ਮਾਨ ਸਾਹਿਬ, ਅ- ਅੱਜ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਸੰਵਿਧਾਨ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਹੈਗੇ ਆ। ਤੁਸੀਂ ਖੁਦ ਅੰਮ੍ਰਿਤਪਾਲ ਹੋਣਾ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਉਹ ਅ, ਜੈ ਹਿੰਦ ਕਹਿੰਦੇ ਹੈਗੇ ਆ ਤਾਂ ਫਿਰ ਸਾਡੇ ਵਖਰੇਵੇਂ ਆ ਉਹਨਾਂ ਦੇ ਨਾਲ। ਕੀ ਇਹ ਸਹੀ ਹੈਗਾ?
ਨਾ, ਪਰ ਜੈ ਹਿੰਦ ਆਪਾਂ ਕਿਉਂ ਕਹੀਏ? ਆਪਾਂ ਸਿੱਖ ਹਾਂ, ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਿਉਂ ਨਾ ਕਹੀਏ? ਤੇ ਫਿਰ ਦਿੱਲੀ 'ਚ ਜਿਹੜੇ ਹਿੰਦੂਤਵਾ ਦੀ ਮੈਜੋਰਿਟੀ ਹੈ ਉਹ ਵੀ ਫਤਿਹ ਬੁਲਾਇਆ ਕਰੇ। ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬੁਲਾਇਆ ਕਰਨਗੇ, ਅਸੀਂ ਜੈ ਹਿੰਦ ਕਹਿ ਦਿਆ ਕਰਾਂਗੇ। ਐ ਨਹੀਂ ਕਰਨਾ ਚਾਹੀਦਾ ਵੱਧ ਗਿਣਤੀ ਨੂੰ ਮੈਨੂੰ ਫੜ ਕੇ ਕਿ ਇਹ ਤੁਸੀਂ ਜੈ ਹਿੰਦ ਨਹੀਂ ਕਹਿੰਦੇ। ਮੈਂ ਕਿਉਂ ਕਰਾਂ ਜੈ ਹਿੰਦ ਜਦੋਂ ਮੈਂ ਹਿੰਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ? ਮੈਂ ਅਲੱਗਾ ਮੁਲਕ ਚਾਹੁੰਦਾ ਸਿੱਖਾਂ ਦਾ, ਜਿਹੜਾ ਪਰਮਾਣੂ ਹਥਿਆਰ ਨਾਲ ਲਾਂਸ ਪਾਕਿਸਤਾਨ, ਹਥਿਆਰਾਂ ਦੇ ਨਾਲ ਹਿੰਦੂ ਇੰਡੀਆ, ਕਮਿਊਨਿਸਟ ਚਾਈਨਾ ਹੈ, ਉਹਦੇ ਵਿਚਾਲੇ ਇੱਕ ਸਿੱਖਾਂ ਦਾ ਵੱਖਰਾ ਘਰ, ਮੁਲਕ ਖਾਲਿਸਤਾਨ ਹੋਣਾ ਚਾਹੀਦਾ।
ਆ ਬੇਅੰਤ ਸਿੰਘ ਦੀ ਧੀ ਹੈ, ਆ ਦੇਖੋ।
ਮਾਨ ਸਾਹਿਬ, ਜਦੋਂ ਖਾਲਿਸਤਾਨ ਦੀ ਗੱਲ ਹੁੰਦੀ ਹੈ ਕਿ ਲੋਕ ਸਵਾਲ ਚੱਕਦੇ ਨੇ ਵੀ ਖਾਲਿਸਤਾਨ ਜੇ ਬਣ ਗਿਆ, ਸਾਡੇ ਕੋਲ ਸੋਰਸ ਆਫ ਇਨਕਮ ਕੀ ਹੋਊਗਾ, ਸਾਡੇ ਕੋਲ ਆਰਥਿਕ ਉਸ ਅ, ਅ, ਕਿੱਥੋਂ ਸੋਰਸ ਲੈ ਕੇ ਆਵਾਂਗੇ?
ਸ਼ਾਇਦ। ਸਾਰਾ ਕੁਝ ਹੋ ਸਕਦਾ ਜੀ। ਹੁਣ ਦੇਖੋ, ਇਹ ਝੋਨੇ ਦੀ ਰੁੱਤ ਸੀਗੀ, ਇੱਥੇ ਪੱਚੀ ਸੌ ਰੁਪਈਆ ਮਿਲਦਾ ਸੀਗਾ ਪ੍ਰਤੀ ਕੁਇੰਟਲ, ਪਰ ਜੇ ਆਪਾਂ ਬਾਰਡਰ ਖੋਲ ਦਿੰਦੇ ਤੇ ਪਾਕਿਸਤਾਨ ਦੇ ਵਿੱਚ ਉਸ ਵੇਲੇ ਮੂੰਜੀ ਝੋਨਾ ਅੱਠ ਹਜ਼ਾਰ ਰੁਪਈਆ ਕੁਇੰਟਲ ਵਿਕ ਰਿਹਾ ਸੀਗਾ।
ਹੂੰ ਜੀ ਜੀ
ਇਹ ਤਾਂ ਭੰਡਾਰ ਹੋਊਗਾ ਪੰਜਾਬ ਐਕਸਪੋਰਟ ਕਰਨ ਦੇ ਲਈ ਸਬਜ਼ੀਆਂ, ਫਰੂਟ, ਜਿੰਨਾ ਵੀ ਆਪਣੇ ਕੋਲੇ ਚੌਲ ਨੇ, ਕਣਕ ਹੈ, ਬਾਜਰਾ ਹੈ, ਦਾਲਾਂ ਹੈਗੀਆਂ, ਇਹ ਤਾਂ ਬਹੁਤ ਜ਼ਿਆਦਾ ਇਹ ਹੋਊਗਾ। ਕਿਉਂ ਇਹ ਤੁਹਾਨੂੰ ਐ ਧੋਖਾ ਲੱਗਦਾ? ਜੇ ਸਵਿਟਜ਼ਰਲੈਂਡ ਜਿਹਦੇ ਕੋਲੇ ਸਮੁੰਦਰ ਨਹੀਂ, ਜਿਹਦੇ ਕੋਲੇ ਆਸਟਰੀਆ ਜਿਹਦੇ ਨਾਲ ਸਮੁੰਦਰ ਨਹੀਂ ਲੱਗਦਾ, ਜਿਹਦੇ ਮੰਗੋਲੀਆ ਜਿਹੜਾ ਇਹ ਰੂਸ ਤੇ ਚੀਨ ਦੇ ਵਿਚਾਲੇ ਆ ਉਹਨੂੰ ਸਮੁੰਦਰ ਨਹੀਂ ਲੱਗਦਾ, ਜੇ ਉਹ ਜਿਉ ਸਕਦੇ ਹੈ ਤੇ ਅਸੀਂ ਕਿਉਂ ਨਹੀਂ ਜਿਉ ਸਕਦੇ? ਸਾਡੀ ਅਣਖ ਹੁਣ ਨਹੀਂ ਬਰਦਾਸ਼ਤ ਕਰਦੀ ਕਿ ਜਿਹੜਾ ਸਾਡੇ ਉੱਤੇ ਇੰਨਾ ਜ਼ਬਰ ਹਿੰਦੂਤਵਾ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਕੀਤਾ, ਖਾਸ ਕਰਕੇ ਉੱਨੀ ਸੌ ਚੁਰਾਸੀ ਦੇ ਵਿੱਚ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ, ਮਾਫ ਕਰਨਾ।
ਮਾਨ ਸਾਹਿਬ, ਮਾਨ ਸਾਹਿਬ, ਸਿੱਖ ਲੀਡਰ ਭਾਜਪਾ 'ਚ ਸ਼ਾਮਲ ਹੋਏ ਨੇ, ਉਹ ਕਹਿੰਦੇ ਮੋਦੀ ਸਾਹਿਬ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦੇ ਨੇ, ਭਾਵੇਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਦੀ ਗੱਲ ਹੋਵੇ, ਭਾਵੇਂ ਬੀਤੇ ਦਿਨ ਹੇਮਕੁੰਟ ਸਾਹਿਬ ਨੂੰ ਰੋਪਵੇ ਬਣਾਉਣ ਦੀ ਗੱਲ ਹੋਈ ਹੈ, ਤਮਾਮ ਕਹਿੰਦੇ ਸਿੱਖ ਮਸਲੇ ਲਗਾਤਾਰ ਹੱਲ ਕੀਤੇ ਜਾ ਰਹੇ ਨੇ ਮੋਦੀ ਸਰਕਾਰ ਵੱਲੋਂ।
ਨਾ, ਪਰ ਜਿਹੜੇ ਤੀਹ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੇ ਬਾਰੇ ਕੀ ਕੀਤਾ ਹੈਗਾ?
ਹੂੰ
ਤੇ ਜਿਹੜਾ ਇਹ ਸਾਧ ਹੈਗਾ ਸਰਸੇ ਦਾ, ਉਹਨੂੰ ਕੈਦ ਹੋਈ ਹੋਈ ਹੈ ਬਲਾਤਕਾਰ ਦੇ ਵਿੱਚ ਤੇ ਕਤਲ ਦੇ ਵਿੱਚ, ਉਹਨੂੰ ਕਿਉਂ ਹਰੇਕ ਛੇ ਮਹੀਨਿਆਂ ਬਾਅਦ ਬਾਹਰ ਕੱਢਿਆ ਜਾਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਕੀਤੀ ਹੈ?
ਜੀ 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 ਮਾਨ ਸਾਹਿਬ, ਬੀਤੇ ਦਿਨ ਜਥੇਦਾਰ।
ਤੇ ਮਾਨ ਸਾਹਿਬ, ਜਿਹੜੇ ਜਥੇਦਾਰਾਂ ਨੂੰ ਦੋ ਜਥੇਦਾਰ ਜਿਹੜੇ ਬਦਲ ਦਿੱਤੇ ਗਏ ਆ ਐਸਜੀਪੀਸੀ ਵੱਲੋਂ, ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪੂਰਾ ਜਿਹੜਾ ਘਟਨਾਕ੍ਰਮ ਚੱਲ ਰਿਹਾ ਹੈ?
ਉਹ ਮੈਂ ਸਮਝਦਾ ਜੀ ਕਿ ਚੌਦਾਂ ਸਾਲ ਤੋਂ ਸੈਂਟਰ ਨੇ ਸਾਡੀ ਐਸਜੀਪੀਸੀ, ਜਿਹੜੀ ਸਾਡੀ ਪਾਰਲੀਮੈਂਟ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀ, ਜਿਸ ਪਾਰਲੀਮੈਂਟ ਨੇ ਹੱਕ ਵੀ ਬੀਬੀਆਂ ਨੂੰ ਦਿੱਤਾ ਸੀਗਾ ਵੋਟ ਪਾਉਣ ਦਾ, ਚੌਦਾਂ ਸਾਲ ਤੋਂ ਸਾਡੀ ਪਾਰਲੀਮੈਂਟ ਸੈਂਟਰ ਨੇ ਭੰਗ ਕੀਤੀ ਹੋਈ ਹੈ ਤੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਸਾਡਾ ਜ਼ਬਰ ਹੈ। ਤੇ ਜੇ ਪੁਰਾਣੇ ਜਥੇਦਾਰ ਚੌਦਾਂ ਸਾਲ ਦੇ ਬਣੇ ਹੋਏ ਇਸ ਕਮੇਟੀ ਨੂੰ ਸਾਂਭ ਨਹੀਂ ਸਕਦੇ, ਫਿਰ ਕਸੂਰ ਸੈਂਟਰ ਦਾ ਜਿਹੜਾ ਇਹ ਨਵਾਂ ਖੂਨ ਇਹਦੇ ਵਿੱਚ ਨਹੀਂ ਲੈ ਕੇ ਆਉਂਦੀ।
ਜੀ ਸਰ, ਅੱਜ ਦੁਨੀਆ ਦਾ ਬੀਬੀਆਂ ਦਾ ਦਿਨ ਹੈ ਤੇ ਸਾਡੀ ਪਾਰਟੀ ਨੇ ਠੀਕ ਸਮਝਿਆ ਕਿ ਅੱਜ ਬੀਬੀਆਂ ਦੀ ਗੱਲ ਪ੍ਰਮੁੱਖ ਹੋਵੇ ਤੇ ਜਿਹੜੀਆਂ ਸਿੱਖ ਬੀਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਦੇ ਵਿੱਚ, ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਅੱਗੇ ਤੋਂ ਵੀ ਆਪਾਂ ਆਪਣੇ ਦਿਲਾਂ ਨਾਲ ਵਾਅਦਾ ਕਰੀਏ ਕਿ ਬੀਬੀਆਂ ਨਾਲ ਕਦੇ ਵੀ ਕੋਈ ਜ਼ਿਆਦਤੀ ਨਾ ਹੋਏ ਔਰ ਜਿਹੜੇ ਕਰਨਗੇ ਉਹਨਾਂ ਨੂੰ ਤਕੜੀਆਂ ਸਜ਼ਾਵਾਂ ਦਿੱਤੀਆਂ ਜਾਣ। ਜਿੱਥੇ ਸਾਰੀਆਂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਨੇ ਗ੍ਰਹਿਸਤ ਦੇ ਵਿੱਚ ਨਹੀਂ ਰਹੇ ਔਰ ਵਿਆਹ ਕਰਾ ਕੇ ਆਪਣੇ ਘਰ ਵਾਲਿਆਂ ਨੂੰ ਛੱਡਿਆ ਹੋਇਆ। ਪਰ ਦੂਸਰੇ ਪਾਸੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ, ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ, ਇੱਥੇ ਵੀ ਨਾਲ ਰੱਖਦੇ ਸੀਗੇ। ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ, ਕਿਸੇ ਨੇ ਨਹੀਂ ਖੋਜ ਕੀਤਾ ਕਿ ਉਹ ਬੀਬੀ ਜੀ ਜਿਹੜੇ ਹੈਗੇ ਆ ਪਤਨੀ ਮੋਦੀ ਸਾਹਿਬ ਦੇ, ਉਹ ਕਿੱਥੇ ਰਹਿੰਦੇ ਹੈ, ਕਿੱਥੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਹੈ, ਕਿੱਥੇ ਉਹਨਾਂ ਦੀ ਸਿਕਿਉਰਿਟੀ, ਕਿੱਥੇ ਉਹਨਾਂ ਦੀ ਰੱਖਿਆ, ਕਿਹੜਾ ਉਹਨਾਂ ਨੂੰ ਸੰਭਾਲਦਾ, ਕਿਹੜਾ ਨਹੀਂ ਹੈ। ਇਹਦੀ ਦਰਿਆਫਤ ਜਿਹੜਾ ਇੰਡੀਆ ਦਾ ਵਿਮਨਸ ਕਮਿਸ਼ਨ ਹੈ ਉਹਦੀ ਡਿਊਟੀ ਹੈ, ਪਰ ਉਸ ਨੇ ਵੀ ਬਹੁਤ ਅਣਗਹਿਲੀ ਕੀਤੀ ਹੈ ਕਿ ਇਹ ਵਿਚਾਰੀ ਬੀਬੀ ਦਾ ਕਿਸੇ ਨੇ ਹਾਲ ਅੱਜ ਤੱਕ ਨਹੀਂ ਪੁੱਛਿਆ, ਜਿਹੜਾ ਅੱਜ ਬੀਬੀਆਂ ਦੇ ਦਿਨ ਦੇ ਉੱਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ।
ਅ, ਮਾਨ ਸਾਹਿਬ, ਅ- ਅੱਜ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਸੰਵਿਧਾਨ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਹੈਗੇ ਆ। ਤੁਸੀਂ ਖੁਦ ਅੰਮ੍ਰਿਤਪਾਲ ਹੋਣਾ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਉਹ ਅ, ਜੈ ਹਿੰਦ ਕਹਿੰਦੇ ਹੈਗੇ ਆ ਤਾਂ ਫਿਰ ਸਾਡੇ ਵਖਰੇਵੇਂ ਆ ਉਹਨਾਂ ਦੇ ਨਾਲ। ਕੀ ਇਹ ਸਹੀ ਹੈਗਾ?
ਨਾ, ਪਰ ਜੈ ਹਿੰਦ ਆਪਾਂ ਕਿਉਂ ਕਹੀਏ? ਆਪਾਂ ਸਿੱਖ ਹਾਂ, ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂ ਨਾ ਕਹੀਏ? ਤੇ ਫਿਰ ਦਿੱਲੀ 'ਚ ਜਿਹੜੇ ਹਿੰਦੂਤਵਾ ਦੀ ਮੈਜੋਰਿਟੀ ਹੈ ਉਹ ਵੀ ਫਤਿਹ ਬੁਲਾਇਆ ਕਰੇ। ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬੁਲਾਇਆ ਕਰਨਗੇ, ਅਸੀਂ ਜੈ ਹਿੰਦ ਕਹਿ ਦਿਆ ਕਰਾਂਗੇ। ਐ ਨਹੀਂ ਕਰਨਾ ਚਾਹੀਦਾ ਵੱਧ ਗਿਣਤੀ ਨੂੰ ਮੈਨੂੰ ਫੜ ਕੇ ਕਿ ਇਹ ਤੁਸੀਂ ਜੈ ਹਿੰਦ ਨਹੀਂ ਕਹਿੰਦੇ। ਮੈਂ ਕਿਉਂ ਕਰਾਂ ਜੈ ਹਿੰਦ ਜਦੋਂ ਮੈਂ ਹਿੰਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ? ਮੈਂ ਅਲੱਗਾ ਮੁਲਕ ਚਾਹੁੰਦਾ ਸਿੱਖਾਂ ਦਾ, ਜਿਹੜਾ ਪਰਮਾਣੂ ਹਥਿਆਰ ਨਾਲ ਲਾਂਸ ਪਾਕਿਸਤਾਨ, ਹਥਿਆਰਾਂ ਦੇ ਨਾਲ ਹਿੰਦੂ ਇੰਡੀਆ, ਕਮਿਊਨਿਸਟ ਚਾਈਨਾ ਹੈ, ਉਹਦੇ ਵਿਚਾਲੇ ਇੱਕ ਸਿੱਖਾਂ ਦਾ ਵੱਖਰਾ ਘਰ ਮੁਲਕ ਖਾਲਿਸਤਾਨ ਹੋਣਾ ਚਾਹੀਦਾ।
ਆ ਬੇਅੰਤ ਸਿੰਘ ਦੀ ਧੀ ਹੈ, ਆ ਦੇਖੋ।
ਮਾਨ ਸਾਹਿਬ, ਜਦੋਂ ਖਾਲਿਸਤਾਨ ਦੀ ਗੱਲ ਹੁੰਦੀ ਹੈ ਕਿ ਲੋਕ ਸਵਾਲ ਚੱਕਦੇ ਨੇ ਵੀ ਖਾਲਿਸਤਾਨ ਜੇ ਬਣ ਗਿਆ, ਸਾਡੇ ਕੋਲ ਸੋਰਸ ਆਫ ਇਨਕਮ ਕੀ ਹੋਊਗਾ, ਸਾਡੇ ਕੋਲ ਆਰਥਿਕ ਉਸ ਅ, ਅ, ਕਿੱਥੋਂ ਸੋਰਸ ਲੈ ਕੇ ਆਵਾਂਗੇ?
ਸ਼ਾਇਦ। ਸਾਰਾ ਕੁਝ ਹੋ ਸਕਦਾ ਜੀ। ਹੁਣ ਦੇਖੋ, ਇਹ ਝੋਨੇ ਦੀ ਰੁੱਤ ਸੀਗੀ, ਇੱਥੇ ਪੱਚੀ ਸੌ ਰੁਪਈਆ ਮਿਲਦਾ ਸੀਗਾ ਪ੍ਰਤੀ ਕੁਇੰਟਲ।
ਹੂੰ। ਜੀ।
ਪਰ ਜੇ ਆਪਾਂ ਬਾਰਡਰ ਖੋਲ ਦਿੰਦੇ ਤੇ ਪਾਕਿਸਤਾਨ ਦੇ ਵਿੱਚ ਉਸ ਵੇਲੇ ਮੂੰਜੀ ਝੋਨਾ ਅੱਠ ਹਜ਼ਾਰ ਰੁਪਈਆ ਕੁਇੰਟਲ ਵਿਕ ਰਿਹਾ ਸੀਗਾ।
ਜੀ।
ਇਹ ਤਾਂ ਭੰਡਾਰ ਹੋਊਗਾ ਪੰਜਾਬ ਐਕਸਪੋਰਟ ਕਰਨ ਦੇ ਲਈ ਸਬਜ਼ੀਆਂ, ਫਰੂਟ, ਜਿੰਨਾ ਵੀ ਆਪਣੇ ਕੋਲੇ ਚੌਲ ਨੇ, ਕਣਕ ਹੈ, ਬਾਜਰਾ ਹੈ, ਦਾਲਾਂ ਹੈਗੀਆਂ, ਇਹ ਤਾਂ ਬਹੁਤ ਜ਼ਿਆਦਾ ਇਹ ਹੋਊਗਾ। ਕਿਉਂ ਇਹ ਤੁਹਾਨੂੰ ਐ ਧੋਖਾ ਲੱਗਦਾ? ਜੇ ਸਵਿਟਜ਼ਰਲੈਂਡ ਜਿਹਦੇ ਕੋਲੇ ਸਮੁੰਦਰ ਨਹੀਂ, ਜਿਹਦੇ ਕੋਲੇ ਆਸਟਰੀਆ ਜਿਹਦੇ ਨਾਲ ਸਮੁੰਦਰ ਨਹੀਂ ਲੱਗਦਾ, ਜਿਹਦੇ ਮੰਗੋਲੀਆ ਜਿਹੜਾ ਇਹ ਰੂਸ ਤੇ ਚੀਨ ਦੇ ਵਿਚਾਲੇ ਆ ਉਹਨੂੰ ਸਮੁੰਦਰ ਨਹੀਂ ਲੱਗਦਾ, ਜੇ ਉਹ ਜਿਉ ਸਕਦੇ ਹੈ ਤੇ ਅਸੀਂ ਕਿਉਂ ਨਹੀਂ ਜਿਉ ਸਕਦੇ? ਸਾਡੀ ਅਣਖ ਹੁਣ ਨਹੀਂ ਬਰਦਾਸ਼ਤ ਕਰਦੀ ਕਿ ਜਿਹੜਾ ਸਾਡੇ ਉੱਤੇ ਇੰਨਾ ਜ਼ਬਰ ਹਿੰਦੂਤਵਾ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਕੀਤਾ, ਖਾਸ ਕਰਕੇ ਉੱਨੀ ਸੌ ਚੁਰਾਸੀ ਦੇ ਵਿੱਚ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ, ਮਾਫ ਕਰਨਾ।
ਮਾਨ ਸਾਹਿਬ ਦੇ ਮਾਨ ਸਾਹਿਬ ਸਿੱਖ ਲੀਡਰ ਭਾਜਪਾ 'ਚ ਸ਼ਾਮਲ ਹੋਏ ਨੇ, ਉਹ ਕਹਿੰਦੇ ਮੋਦੀ ਸਾਹਿਬ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦੇ ਨੇ, ਭਾਵੇਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਦੀ ਗੱਲ ਹੋਵੇ, ਭਾਵੇਂ ਬੀਤੇ ਦਿਨ ਹੇਮਕੁੰਟ ਸਾਹਿਬ ਨੂੰ ਰੋਪਵੇ ਬਣਾਉਣ ਦੀ ਗੱਲ ਹੋਈ ਹੈ, ਤਮਾਮ ਕਹਿੰਦੇ ਸਿੱਖ ਮਸਲੇ ਲਗਾਤਾਰ ਹੱਲ ਕੀਤੇ ਜਾ ਰਹੇ ਨੇ ਮੋਦੀ ਸਰਕਾਰ ਵੱਲੋਂ।
ਨਾ, ਪਰ ਜਿਹੜੇ ਤੀਹ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੇ ਬਾਰੇ ਕੀ ਕੀਤਾ ਹੈਗਾ?
ਹੂੰ।
ਤੇ ਜਿਹੜਾ ਇਹ ਸਾਧ ਹੈਗਾ ਸਰਸੇ ਦਾ, ਉਹਨੂੰ ਕੈਦ ਹੋਈ ਹੋਈ ਹੈ ਬਲਾਤਕਾਰ ਦੇ ਵਿੱਚ ਤੇ ਕਤਲ ਦੇ ਵਿੱਚ, ਉਹਨੂੰ ਕਿਉਂ ਹਰੇਕ ਛੇ ਮਹੀਨਿਆਂ ਬਾਅਦ ਬਾਹਰ ਕੱਢਿਆ ਜਾਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਕੀਤੀ ਹੈ।
ਜੀ। ਜੀ। ਜੀ।
ਮਾਨ ਸਾਹਿਬ, ਜਥੇਦਾਰ ਦੋ ਜਥੇਦਾਰ ਜਿਹੜੇ ਬਦਲ ਦਿੱਤੇ ਗਏ ਆ ਐਸਜੀਪੀਸੀ ਵੱਲੋਂ, ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪੂਰਾ ਜਿਹੜਾ ਘਟਨਾਕ੍ਰਮ ਚੱਲ ਰਿਹਾ ਹੈ?
ਮਾਨ ਸਾਹਿਬ, ਬੀਤੇ ਦਿਨ
ਉਹ ਮੈਂ ਸਮਝਦਾ ਜੀ ਕਿ ਚੌਦਾਂ ਸਾਲ ਤੋਂ ਸੈਂਟਰ ਨੇ ਸਾਡੀ ਐਸਜੀਪੀਸੀ, ਜਿਹੜੀ ਸਾਡੀ ਪਾਰਲੀਮੈਂਟ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀ, ਜਿਸ ਪਾਰਲੀਮੈਂਟ ਨੇ ਹੱਕ ਵੀ ਬੀਬੀਆਂ ਨੂੰ ਦਿੱਤਾ ਸੀਗਾ ਵੋਟ ਪਾਉਣ ਦਾ, ਚੌਦਾਂ ਸਾਲ ਤੋਂ ਸਾਡੀ ਪਾਰਲੀਮੈਂਟ ਸੈਂਟਰ ਨੇ ਭੰਗ ਕੀਤੀ ਹੋਈ ਹੈ ਤੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਸਾਡਾ ਜ਼ਬਰ ਹੈ। ਤੇ ਜੇ ਪੁਰਾਣੇ ਜਥੇਦਾਰ ਚੌਦਾਂ ਸਾਲ ਦੇ ਬਣੇ ਹੋਏ ਇਸ ਕਮੇਟੀ ਨੂੰ ਸਾਂਭ ਨਹੀਂ ਸਕਦੇ, ਫਿਰ ਕਸੂਰ ਸੈਂਟਰ ਦਾ ਹੈ, ਜਿਹੜਾ ਇਹ ਨਵਾਂ ਖੂਨ ਇਹਦੇ ਵਿੱਚ ਨਹੀਂ ਲੈ ਕੇ ਆਉਂਦੀ।
ਅੱਜ ਦੁਨੀਆ ਦਾ ਬੀਬੀਆਂ ਦਾ ਦਿਨ ਹੈ ਤੇ ਸਾਡੀ ਪਾਰਟੀ ਨੇ ਠੀਕ ਸਮਝਿਆ ਕਿ ਅੱਜ ਬੀਬੀਆਂ ਦੀ ਗੱਲ ਪ੍ਰਮੁੱਖ ਹੋਵੇ ਤੇ ਜਿਹੜੀਆਂ ਸਿੱਖ ਬੀਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਦੇ ਵਿੱਚ, ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਅੱਗੇ ਤੋਂ ਵੀ ਆਪਾਂ ਆਪਣੇ ਦਿਲਾਂ ਨਾਲ ਵਾਅਦਾ ਕਰੀਏ ਕਿ ਬੀਬੀਆਂ ਨਾਲ ਕਦੇ ਵੀ ਕੋਈ ਜ਼ਿਆਦਤੀ ਨਾ ਹੋਏ ਔਰ ਜਿਹੜੇ ਕਰਨਗੇ ਉਹਨਾਂ ਨੂੰ ਤਕੜੀਆਂ ਸਜ਼ਾਵਾਂ ਦਿੱਤੀਆਂ ਜਾਣ।
ਉਹ ਮੂੰਹ ਆਇਆ ਕਿੱਥੋਂ ਫਰੇਮ ਬਣਾ ਰਿਹਾ ਯਾਰ, ਦੋ ਮਿੰਟ ਪਿੱਛੇ ਦੇ ਮੇਰੇ ਤੋਂ ਉੱਪਰ ਕਿੰਨੇ ਮਾਈਕ ਪਏ ਆ?
ਜਿੱਥੇ ਸਾਰੀਆਂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਨੇ ਗ੍ਰਹਿਸਤ ਦੇ ਵਿੱਚ ਨਹੀਂ ਰਹੇ ਔਰ ਵਿਆਹ ਕਰਾ ਕੇ ਆਪਣੇ ਘਰ ਵਾਲਿਆਂ ਨੂੰ ਛੱਡਿਆ ਹੋਇਆ। ਪਰ ਦੂਸਰੇ ਪਾਸੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ, ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ, ਇੱਥੇ ਵੀ ਨਾਲ ਰੱਖਦੇ ਸੀਗੇ। ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ, ਕਿਸੇ ਨੇ ਨਹੀਂ ਖੋਜ ਕੀਤਾ ਕਿ ਉਹ ਬੀਬੀ ਜੀ ਜਿਹੜੇ ਹੈਗੇ ਆ ਪਤਨੀ ਮੋਦੀ ਸਾਹਿਬ ਦੇ, ਉਹ ਕਿੱਥੇ ਰਹਿੰਦੇ ਹੈ, ਕਿੱਥੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਹੈ, ਕਿੱਥੇ ਉਹਨਾਂ ਦੀ ਸਿਕਿਉਰਿਟੀ, ਕਿੱਥੇ ਉਹਨਾਂ ਦੀ ਰੱਖਿਆ, ਕਿਹੜਾ ਉਹਨਾਂ ਨੂੰ ਸੰਭਾਲਦਾ, ਕਿਹੜਾ ਨਹੀਂ ਹੈ। ਇਹਦੀ ਦਰਿਆਫਤ ਜਿਹੜਾ ਇੰਡੀਆ ਦਾ ਵਿਮਨਸ ਕਮਿਸ਼ਨ ਹੈ ਉਹਦੀ ਡਿਊਟੀ ਹੈ, ਪਰ ਉਸ ਨੇ ਵੀ ਬਹੁਤ ਅਣਗਹਿਲੀ ਕੀਤੀ ਹੈ ਕਿ ਇਹ ਵਿਚਾਰੀ ਬੀਬੀ ਦਾ ਕਿਸੇ ਨੇ ਹਾਲ ਅੱਜ ਤੱਕ ਨਹੀਂ ਪੁੱਛਿਆ, ਜਿਹੜਾ ਅੱਜ ਬੀਬੀਆਂ ਦੇ ਦਿਨ ਦੇ ਉੱਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ।
ਅ, ਮਾਨ ਸਾਹਿਬ, ਅ- ਅੱਜ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਸੰਵਿਧਾਨ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਹੈਗੇ ਆ। ਤੁਸੀਂ ਖੁਦ ਅੰਮ੍ਰਿਤਪਾਲ ਹੋਣਾ ਦੇ ਉੱਤੇ ਵੀ ਬਿਆਨ ਦਿੱਤਾ ਹੈ ਕਿ ਅਗਰ ਉਹ ਅ, ਜੈ ਹਿੰਦ ਕਹਿੰਦੇ ਹੈਗੇ ਆ ਤਾਂ ਫਿਰ ਸਾਡੇ ਵਖਰੇਵੇਂ ਆ ਉਹਨਾਂ ਦੇ ਨਾਲ। ਕੀ ਇਹ ਸਹੀ ਹੈਗਾ?
ਨਾ, ਪਰ ਜੈ ਹਿੰਦ ਆਪਾਂ ਕਿਉਂ ਕਹੀਏ? ਆਪਾਂ ਸਿੱਖ ਹਾਂ, ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂ ਨਾ ਕਹੀਏ? ਤੇ ਫਿਰ ਦਿੱਲੀ 'ਚ ਜਿਹੜੇ ਹਿੰਦੂਤਵਾ ਦੀ ਮੈਜੋਰਿਟੀ ਹੈ ਉਹ ਵੀ ਫਤਿਹ ਬੁਲਾਇਆ ਕਰੇ। ਇੱਕ ਦੂਜੇ ਦੇ ਨਾਲ ਜੇ ਪਿਆਰ ਆਪਾਂ ਕਰਾਂਗੇ ਫਿਰ ਉਹ ਫਤਿਹ ਬੁਲਾਇਆ ਕਰਨਗੇ, ਅਸੀਂ ਜੈ ਹਿੰਦ ਕਹਿ ਦਿਆ ਕਰਾਂਗੇ। ਐ ਨਹੀਂ ਕਰਨਾ ਚਾਹੀਦਾ ਵੱਧ ਗਿਣਤੀ ਨੂੰ ਮਨੋਂ ਫੜ ਕੇ ਕਿ ਇਹ ਤੁਸੀਂ ਜੈ ਹਿੰਦ ਨਹੀਂ ਕਹਿੰਦੇ। ਮੈਂ ਕਿਉਂ ਕਰਾਂ ਜੈ ਹਿੰਦ ਜਦੋਂ ਮੈਂ ਹਿੰਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ? ਮੈਂ ਅਲੱਗਾ ਮੁਲਕ ਚਾਹੁੰਦਾ ਸਿੱਖਾਂ ਦਾ, ਜਿਹੜਾ ਪਰਮਾਣੂ ਹਥਿਆਰ ਨਾਲ ਲਾਂਸ ਪਾਕਿਸਤਾਨ, ਹਥਿਆਰਾਂ ਦੇ ਨਾਲ ਹਿੰਦੂ ਇੰਡੀਆ, ਕਮਿਊਨਿਸਟ ਚਾਈਨਾ ਹੈ, ਉਹਦੇ ਵਿਚਾਲੇ ਇੱਕ ਸਿੱਖਾਂ ਦਾ ਵੱਖਰਾ ਘਰ, ਮੁਲਕ ਖਾਲਿਸਤਾਨ ਹੋਣਾ ਚਾਹੀਦਾ।
ਆ ਬੇਅੰਤ ਸਿੰਘ ਦੀ ਧੀ ਹੈ, ਆ ਦੇਖੋ।
ਮਾਨ ਸਾਹਿਬ, ਜਦੋਂ ਖਾਲਿਸਤਾਨ ਦੀ ਗੱਲ ਹੁੰਦੀ ਹੈ ਕਿ ਲੋਕ ਸਵਾਲ ਚੱਕਦੇ ਨੇ ਵੀ ਖਾਲਿਸਤਾਨ ਜੇ ਬਣ ਗਿਆ, ਸਾਡੇ ਕੋਲ ਸੋਰਸ ਆਫ ਇਨਕਮ ਕੀ ਹੋਊਗਾ, ਸਾਡੇ ਕੋਲ ਆਰਥਿਕ ਉਸ ਅ, ਅ, ਕਿੱਥੋਂ ਸੋਰਸ ਲੈ ਕੇ ਆਵਾਂਗੇ?
ਸ਼ਾਇਦ। ਸਾਰਾ ਕੁਝ ਹੋ ਸਕਦਾ ਜੀ। ਹੁਣ ਦੇਖੋ, ਇਹ ਝੋਨੇ ਦੀ ਰੁੱਤ ਸੀਗੀ, ਇੱਥੇ ਪੱਚੀ ਸੌ ਰੁਪਈਆ ਮਿਲਦਾ ਸੀਗਾ ਪ੍ਰਤੀ ਕੁਇੰਟਲ, ਪਰ ਜੇ ਆਪਾਂ ਬਾਰਡਰ ਖੋਲ ਦਿੰਦੇ ਤੇ ਪਾਕਿਸਤਾਨ ਦੇ ਵਿੱਚ ਉਸ ਵੇਲੇ ਮੂੰਜੀ ਝੋਨਾ ਅੱਠ ਹਜ਼ਾਰ ਰੁਪਈਆ ਕੁਇੰਟਲ ਵਿਕ ਰਿਹਾ ਸੀਗਾ।
ਹੂੰ ਜੀ ਜੀ
ਇਹ ਤਾਂ ਭੰਡਾਰ ਹੋਊਗਾ ਪੰਜਾਬ ਐਕਸਪੋਰਟ ਕਰਨ ਦੇ ਲਈ ਸਬਜ਼ੀਆਂ, ਫਰੂਟ, ਜਿੰਨਾ ਵੀ ਆਪਣੇ ਕੋਲੇ ਚੌਲ ਨੇ, ਕਣਕ ਹੈ, ਬਾਜਰਾ ਹੈ, ਦਾਲਾਂ ਹੈਗੀਆਂ, ਇਹ ਤਾਂ ਬਹੁਤ ਜ਼ਿਆਦਾ ਇਹ ਹੋਊਗਾ। ਕਿਉਂ ਇਹ ਤੁਹਾਨੂੰ ਐ ਧੋਖਾ ਲੱਗਦਾ? ਜੇ ਸਵਿਟਜ਼ਰਲੈਂਡ ਜਿਹਦੇ ਕੋਲੇ ਸਮੁੰਦਰ ਨਹੀਂ, ਜਿਹਦੇ ਕੋਲੇ ਆਸਟਰੀਆ ਜਿਹਦੇ ਨਾਲ ਸਮੁੰਦਰ ਨਹੀਂ ਲੱਗਦਾ, ਜਿਹਦੇ ਮੰਗੋਲੀਆ ਜਿਹੜਾ ਇਹ ਰੂਸ ਤੇ ਚੀਨ ਦੇ ਵਿਚਾਲੇ ਆ ਉਹਨੂੰ ਸਮੁੰਦਰ ਨਹੀਂ ਲੱਗਦਾ, ਜੇ ਉਹ ਜਿਉ ਸਕਦੇ ਹੈ ਤੇ ਅਸੀਂ ਕਿਉਂ ਨਹੀਂ ਜਿਉ ਸਕਦੇ? ਸਾਡੀ ਅਣਖ ਹੁਣ ਨਹੀਂ ਬਰਦਾਸ਼ਤ ਕਰਦੀ ਕਿ ਜਿਹੜਾ ਸਾਡੇ ਉੱਤੇ ਇੰਨਾ ਜ਼ਬਰ ਹਿੰਦੂਤਵਾ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਕੀਤਾ, ਖਾਸ ਕਰਕੇ ਉੱਨੀ ਸੌ ਚੁਰਾਸੀ ਦੇ ਵਿੱਚ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਹੈਗੇ, ਮਾਫ ਕਰਨਾ।
ਮਾਨ ਸਾਹਿਬ ਦੇ ਮਾਨ ਸਾਹਿਬ ਸਿੱਖ ਲੀਡਰ ਭਾਜਪਾ 'ਚ ਸ਼ਾਮਲ ਹੋਏ ਨੇ, ਉਹ ਕਹਿੰਦੇ ਮੋਦੀ ਸਾਹਿਬ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦੇ ਨੇ, ਭਾਵੇਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਦੀ ਗੱਲ ਹੋਵੇ, ਭਾਵੇਂ ਬੀਤੇ ਦਿਨ ਹੇਮਕੁੰਟ ਸਾਹਿਬ ਨੂੰ ਰੋਪਵੇ ਬਣਾਉਣ ਦੀ ਗੱਲ ਹੋਈ ਹੈ, ਤਮਾਮ ਕਹਿੰਦੇ ਸਿੱਖ ਮਸਲੇ ਲਗਾਤਾਰ ਹੱਲ ਕੀਤੇ ਜਾ ਰਹੇ ਨੇ ਮੋਦੀ ਸਰਕਾਰ ਵੱਲੋਂ।
ਨਾ, ਪਰ ਜਿਹੜੇ ਤੀਹ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੇ ਬਾਰੇ ਕੀ ਕੀਤਾ ਹੈਗਾ?
ਹੂੰ
ਤੇ ਜਿਹੜਾ ਇਹ ਸਾਧ ਹੈਗਾ ਸਰਸੇ ਦਾ, ਉਹਨੂੰ ਕੈਦ ਹੋਈ ਹੋਈ ਹੈ ਬਲਾਤਕਾਰ ਦੇ ਵਿੱਚ ਤੇ ਕਤਲ ਦੇ ਵਿੱਚ, ਉਹਨੂੰ ਕਿਉਂ ਹਰੇਕ ਛੇ ਮਹੀਨਿਆਂ ਬਾਅਦ ਬਾਹਰ ਕੱਢਿਆ ਜਾਂਦਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਕੀਤੀ ਹੈ?
ਜੀ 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 ਹੂੰ ਮਾਨ ਸਾਹਿਬ, ਬੀਤੇ ਦਿਨ ਜਥੇਦਾਰ।
ਅੱਛਾ ਮਾਨ ਸਾਹਿਬ, ਜਿਹੜੇ ਜਥੇਦਾਰਾਂ ਨੂੰ ਦੋ ਜਥੇਦਾਰ ਜਿਹੜੇ ਬਦਲ ਦਿੱਤੇ ਗਏ ਆ ਐਸਜੀਪੀਸੀ ਵੱਲੋਂ, ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਪੂਰਾ ਜਿਹੜਾ ਘਟਨਾਕ੍ਰਮ ਚੱਲ ਰਿਹਾ ਹੈ?
ਉਹ ਮੈਂ ਸਮਝਦਾ ਜੀ ਕਿ ਚੌਦਾਂ ਸਾਲ ਤੋਂ ਸੈਂਟਰ ਨੇ ਸਾਡੀ ਐਸਜੀਪੀਸੀ, ਜਿਹੜੀ ਸਾਡੀ ਪਾਰਲੀਮੈਂਟ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀ, ਜਿਸ ਪਾਰਲੀਮੈਂਟ ਨੇ ਹੱਕ ਵੀ ਬੀਬੀਆਂ ਨੂੰ ਦਿੱਤਾ ਸੀਗਾ ਵੋਟ ਪਾਉਣ ਦਾ, ਚੌਦਾਂ ਸਾਲ ਤੋਂ ਸਾਡੀ ਪਾਰਲੀਮੈਂਟ ਸੈਂਟਰ ਨੇ ਭੰਗ ਕੀਤੀ ਹੋਈ ਹੈ ਤੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਸਾਡਾ ਜ਼ਬਰ ਹੈ। ਤੇ ਜੇ ਪੁਰਾਣੇ ਜਥੇਦਾਰ ਚੌਦਾਂ ਸਾਲ ਦੇ ਬਣੇ ਹੋਏ ਇਸ ਕਮੇਟੀ ਨੂੰ ਸਾਂਭ ਨਹੀਂ ਸਕਦੇ, ਫਿਰ ਕਸੂਰ ਸੈਂਟਰ ਦਾ ਜਿਹੜਾ ਇਹ ਨਵਾਂ ਖੂਨ ਇਹਦੇ ਵਿੱਚ ਨਹੀਂ ਲੈ ਕੇ ਆਉਂਦੀ।
ਜੀ ਸਰ, ਅੱਜ ਦੁਨੀਆ ਦਾ ਬੀਬੀਆਂ ਦਾ ਦਿਨ ਹੈ ਤੇ ਸਾਡੀ ਪਾਰਟੀ ਨੇ ਠੀਕ ਸਮਝਿਆ ਕਿ ਅੱਜ ਬੀਬੀਆਂ ਦੀ ਗੱਲ ਪ੍ਰਮੁੱਖ ਹੋਵੇ ਤੇ ਜਿਹੜੀਆਂ ਸਿੱਖ ਬੀਬੀਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਦੇ ਵਿੱਚ, ਉਹਨਾਂ ਨੂੰ ਯਾਦ ਕੀਤਾ ਜਾਵੇ ਤੇ ਅੱਗੇ ਤੋਂ ਵੀ ਆਪਾਂ ਆਪਣੇ ਦਿਲਾਂ ਨਾਲ ਵਾਅਦਾ ਕਰੀਏ ਕਿ ਬੀਬੀਆਂ ਨਾਲ ਕਦੇ ਵੀ ਕੋਈ ਜ਼ਿਆਦਤੀ ਨਾ ਹੋਏ ਔਰ ਜਿਹੜੇ ਕਰਨਗੇ ਉਹਨਾਂ ਨੂੰ ਤਕੜੀਆਂ ਸਜ਼ਾਵਾਂ ਦਿੱਤੀਆਂ ਜਾਣ। ਜਿੱਥੇ ਸਾਰੀਆਂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਮੈਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀ ਵੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਨੇ ਗ੍ਰਹਿਸਤ ਦੇ ਵਿੱਚ ਨਹੀਂ ਰਹੇ ਔਰ ਵਿਆਹ ਕਰਾ ਕੇ ਆਪਣੇ ਘਰ ਵਾਲਿਆਂ ਨੂੰ ਛੱਡਿਆ ਹੋਇਆ। ਪਰ ਦੂਸਰੇ ਪਾਸੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀਗੇ, ਉਹ ਆਪਣੇ ਸਰਦਾਰਨੀ ਸਾਹਿਬ ਨੂੰ ਬਾਹਰ ਦੇ ਮੁਲਕਾਂ 'ਚ ਵੀ ਲੈ ਕੇ ਜਾਂਦੇ ਸੀਗੇ, ਇੱਥੇ ਵੀ ਨਾਲ ਰੱਖਦੇ ਸੀਗੇ। ਤੇ ਜਿਹੜੀ ਆਪਣੇ ਆਪ ਨੂੰ ਪ੍ਰੈਸ ਕਹਿੰਦੀ ਹੈ ਇੰਡੀਆ ਦੀ, ਕਿਸੇ ਨੇ ਨਹੀਂ ਖੋਜ।